ਹੁਣ ਗੱਲ ਕਰਦੇ ਹਾਂ ਭਾਈਜਾਨ ਦੀ। ਜੀ ਹਾਂ, ਈਦ ਤੇ ਰਿਲੀਜ਼ ਹੋਈ ਸਲਮਾਨ ਖਾਨ ਦੀ ਸਿਕੰਦਰ ਅਤੇ ਜਿਵੇਂ ਜਿਵੇਂ ਈਦ ਤੇ ਹਰ ਈਦ ਤੇ ਹੁੰਦਾ ਹੈ, ਥੀਏਟਰ ਦੇ ਵਿੱਚ ਸੀਟਾਂ ਅਨਅਵੇਲੇਬਲ ਸੀ। ਸਲਮਾਨ ਖਾਨ ਦੀ ਮੋਸਟ ਅਵੇਟਡ ਫਿਲਮ ਸਿਕੰਦਰ ਨੇ ਈਦ ਦੇ ਮੌਕੇ ਤੇ ਬਾਕਸ ਆਫਿਸ ਤੇ ਸ਼ਾਹੀ ਅੰਦਾਜ਼ ਦੇ ਵਿੱਚ ਧਮਾਲਾਂ ਪਾਈਆਂ। ਪਹਿਲੇ ਹੀ ਦਿਨ ਓਪਨਿੰਗ ਦੇਖ ਕੇ ਤਾਂ ਇੰਜ ਲੱਗਿਆ ਸੀ ਕਿ ਇਸ ਵਾਰ ਸਾਰੇ ਰਿਕਾਰਡ ਤੋੜੇ ਜਾਣਗੇ। ਛੱਬੀ ਕਰੋੜ ਦੀ ਕਮਾਈ ਤੀਜੇ ਦਿਨ, ਪਰ ਸਿਕੰਦਰ ਦੀ ਰਫ਼ਤਾਰ 'ਚ ਬ੍ਰੇਕ ਲੱਗ ਗਿਆ ਤੇ ਕਮਾਈ ਉੱਨੀ ਕਰੋੜ ਰੁਪਏ ਤੱਕ ਰਹਿ ਗਈ। ਦੱਸਦੇ ਮੁੰਬਈ ਦੇ ਸਿਨੇਮਾ ਘਰਾਂ ਦੇ ਵਿੱਚ ਹਾਊਸਫੁੱਲ ਦੇ ਬੋਰਡ ਲੱਗੇ, ਪਰ ਇੰਦੌਰ, ਭੋਪਾਲ, ਸੂਰਤ ਵਰਗੇ ਸ਼ਹਿਰਾਂ ਦੇ ਵਿੱਚ ਭਾਈਜਾਨ ਦੀ ਜਿਹੜੀ ਆ ਫਿਲਮ ਹੈ ਕੁਝ ਖਾਸ ਕਮਾਲ ਨਹੀਂ ਕਰ ਪਾਈ। ਉੱਥੇ ਉਹਨਾਂ ਦੇ ਸ਼ੋਅ ਰੱਦ ਕਰ ਦਿੱਤੇ ਗਏ। ਮੁੰਬਈ ਦੇ ਕੁਝ ਮਲਟੀਪਲੈਕਸਾਂ ਦੇ ਵਿੱਚ ਵੀ ਸਿਕੰਦਰ ਦੇ ਸ਼ੋਅ ਘੱਟ ਕੀਤੇ ਗਏ ਹਨ। ਹਾਲਾਂਕਿ ਸਲਮਾਨ ਖਾਨ ਦੀਆਂ ਫਿਲਮਾਂ ਨੂੰ ਵੀਕਐਂਡ ਤੇ ਵੱਡਾ ਮੁਨਾਫਾ ਮਿਲਦਾ ਹੈ, ਪਰ ਸਿਕੰਦਰ ਦੀ ਕਮਾਈ ਦੇ ਵਿੱਚ ਗਿਰਾਵਟ ਇੱਕ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ ਕਿ ਫਿਲਮ ਫਲੋਪ ਹੋਣ ਦੀ ਕਗਾਰ ਤੇ ਹੈ। ਫਿਲਮ ਦੀ ਅੱਗੇ ਦੀ ਕਮਾਈ ਹੁਣ ਵੀਕਐਂਡ ਦੀ ਭੀੜ ਤੇ ਨਿਰਭਰ ਕਰਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਇਹ ਫਿਲਮ ਕਿੰਨਾ ਕੁ ਕਮਾਲ ਕਰ ਪਾਉਂਦੀ ਹੈ।